ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਗਾਵਾਂ ਦੇ ਤੁਹਾਨੂੰ ਚਾਰ ਵਿਖਾਉਣੀਆਂ ਸੀ, ਦੋ ਆਉਣ ਤੋਂ ਪਹਿਲਾਂ ਵੇਖ ਗਈਆਂ ਵਾ ਤੇ ਦੋ ਹੀ ਰਹਿ ਗਈਆਂ ਵਾ ਹੁਣ, ਤੇ ਦੋ ਆ ਵੱਛੀਆਂ ਵੀ ਤੁਹਾਨੂੰ ਦਿਖਾਉਣੀਆਂ ਹੈ, ਖੀਰੀਆਂ ਹੋਈਆਂ ਦੋਵੇਂ। ਤੇ ਬਾਕੀ ਇੱਥੇ ਆਓ, ਆਪਣੀ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ, ਜੋ ਵੀ ਆਪਣੇ ਇੱਥੇ ਵੇਚ ਚਾ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ।
ਵੇਖ ਆਏ ਮੇਲਾ ਫਿਰ?
ਵੇਖ ਆਏ ਵੇਖ ਆਏ ਵੀਰ ਜੀ ਮੇਲਾ, ਬੜੀਆਂ ਰੌਣਕਾਂ ਲੱਗੀਆਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ।
ਨਾਮ ਵੀਰ ਜੀ ਸੰਦੀਪ ਸਿੰਘ ਜੋ, ਪਿੰਡ ਮੁੰਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਅੱਜ ਦੋ ਹੀ ਆ ਹੁਣ ਫਿਰ?
ਹਾਂਜੀ ਵੀਰ ਜੀ, ਦੋ ਹੀ ਜੋ, ਦੋ ਵੀਰ ਜੀ ਆਉਣ ਤੋਂ ਪਹਿਲਾਂ ਹੀ ਵੇਖ ਗਈਆਂ, ਵੱਡੀਆਂ ਵੱਛੀਆਂ ਫਾਰਮ ਵਾਲੇ ਵੀਰ ਲੱਗੇ।
ਠੀਕ ਹੈ।
ਇੱਕ ਥੱਲੇ ਦੁੱਧ ਤੇ ਪੰਜੀ ਛੱਬੀ ਕਿਲੋ ਸੀ ਤੇ ਉਹ ਇੱਕ ਗੱਭਣ ਸੀ ਵੱਛੀ, ਉਹ ਆਉਣ ਤੋਂ ਪਹਿਲਾਂ ਹੀ ਲੱਗ ਗਏ।
ਅੱਛਾ
ਅਸੀਂ ਚਲੋ ਵੀਡੀਓ ਹੀ ਪਾਉਂਦੇ ਤੇ ਨਹੀਂ ਵੀਡੀਓ ਹੀ ਨਹੀਂ ਪਾਉਣੀਆਂ।
ਅੱਛਾ,
ਫਾਰਮ ਵਾਲੇ ਨਵਾਂ ਨਵਾਂ ਵੀਰ ਨੇ ਕੰਮ ਚਾਲੂ ਕੀਤਾ ਨਾ, ਤੇ ਉਹ ਲੈ ਗਏ ਸੀ ਆਉਂਦੇ।
ਠੀਕ ਹੈ। ਉਹ ਸਾਡੇ ਤੋਂ ਪਹਿਲਾਂ ਹੀ ਲੈ ਗਏ ਹਨਾ?
ਉਹ ਤੁਹਾਡੇ ਤੋਂ ਪਹਿਲਾਂ ਆਉਣ ਤੋਂ ਵੇਗੀਆਂ, ਅੱਧਾ ਵੀਹ ਕੁ ਮਿੰਟ ਹੋਏ ਹੋਣੇ ਤੁਹਾਡੇ ਆਉਣ ਤੋਂ ਪਹਿਲਾਂ ਵੇਗੀਆਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਦੋ ਹੀ ਰਹਿ ਗਈਆਂ।
ਹੁਣ ਦੋ ਹੀ ਰਹਿ ਗਈਆਂ ਵੀਰ ਜੀ, ਨਾਲ ਵੱਛੀਆਂ ਦੋ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਹੈਗੀ ਜਰਸੀ 'ਚ ਆ ਕਿੰਨ?
ਇਹ ਵੀਰ ਜੀ ਮਹੀਨੇ ਇਹ ਵੀਰ ਜੀ ਮਹੀਨੇ ਡੇਢ ਮਹੀਨੇ ਦੀ ਸੂਈ ਜੋ, ਦੁੱਧ ਵੀਰ ਜੀ ਕੋਲ ਸਤਾਰਾਂ ਅਠਾਰਾਂ ਕਿਲੋ ਤਿਆਰ ਜੇ ਮੌਕੇ ਤੇ।
ਅੱਛਾ ਅੱਛਾ,
ਉਹ ਵੱਛਾ ਜੋ ਮਗਰ ਇਹਦੇ, ਮਹੀਨੇ ਡੇਢ ਦਾ ਲਾਲੇ ਲਾਗੇ ਵੱਜਿਆ ਸਾਹਮਣੇ।
ਕਿਹੜਾ ਆਜ ਆ ਬੱਚਾ ਜੀ ਇਹਦਾ?
ਵਾਹ।
ਠੀਕ ਹੈ।
ਹਾਂਜੀ ਵੀਰ ਜੀ ਹੈਗਾ ਵੀਰ ਜੀ, ਦੋ ਟਾਈਮ ਚਵਾ ਕੇ ਦਵਾਂਗੇ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਸਤਾਰਾਂ ਅਠਾਰਾਂ ਲੀਟਰ ਹੈਗਾ ਪੱਕਾ ਦੁੱਧ ਇਹਦੇ ਕੋਲ? ਅੱਛਾ, ਠੀਕ ਹੈ ਜੀ,
ਹਾਂਜੀ ਵੀਰ ਜੀ।
ਲੈ ਜਾਓ ਜੀ। ਬਾਕੀ ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ, ਕੱਦ ਕਾਠ ਚੰਗਾ ਵਾ, ਭਾਰੇ ਪੱਲੇ ਜੀ ਆ ਜਿਹੜੀ ਗਾਂ ਇਹ ਵਾਲੀ, ਥੱਲਿਓਂ ਚੰਗੀ ਬਣੀ ਹੈ। ਸਤਾਰਾਂ ਅਠਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ, ਚੰਗੇ ਗੈਪ ਤੇ ਥਾਣੇ ਆ। ਇੱਕ ਵਾਰੀ ਕਰਿਓ ਇੱਧਰ ਨੂੰ ਹਵਾਨਾ ਦਿਖਾ ਦਈਏ ਇਹਦਾ ਫਿਰ ਤੋਂ। ਬਾਕੀ ਫਿਕਸ ਜਾਂ ਕੰਪੈਕਟ ਜਿਹਾ ਹੀ ਹਵਾਨਾ ਆ, ਫਸਵਾਂ ਹਵਾਨਾ ਆ। ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਹਲੋ ਹੁਣ ਨਹੀਂ ਬਾਜ਼ਾਰ ਦਾ ਹਿਸਾਬ ਲਾਈਏ ਫਿਰ ਤੇ ਵੀਰ ਜੀ ਪੈਂਹਠ ਹਜ਼ਾਰ ਵੀ ਮੁੱਲ ਆ, ਮੁੱਲ ਸੱਠ ਹਜ਼ਾਰ।
ਹਾਂਜੀ, ਕਰ ਦਈਏ ਛੋਟ ਛਾਟ, ਜੱਸ ਨੂੰ ਕਰ ਦਈਏ ਫਿਰ ਪਚਵੰਜਾ ਹਜ਼ਾਰ ਦੀ ਦੇ ਦਈਏ।
ਤੁਸੀਂ ਦੱਸ ਦਿਓ ਕਿੰਨੇ ਦੇ, ਤੁਸੀਂ ਦੱਸ ਦਿਓ ਕਿੰਨੀ ਕਰਨੀ, ਕਰ ਦਿਓ। ਹੋਰ ਵੀਰ ਜੀ ਮਾਨਤਾਨ ਕਰ ਦਾਂਗੇ ਵੀਰ ਦਾ, ਕੋਈ ਫੋਨ ਲਾਵੇ ਮਾਨਤਾਨ ਕਰ ਦਾਂਗੇ, ਮਾਨਤਾਨ ਕਰ ਦਾਂਗੇ ਵੀਰ ਜੀ, ਇਹ ਨਹੀਂ ਫਿਕਸ ਰੇਟ ਆ, ਦੇ ਦੇਵਾਂਗੇ, ਮਾਨਤਾਨ ਕਰ ਦੇਵਾਂਗੇ ਫੋਨ ਲਾਵੇ।
ਅੱਛਾ, ਮੌਕੇ ਤੇ ਹੋਰ ਕਰ ਦੇ। ਅੱਛਾ, ਮਾਨਤਾਨ ਮੌਕੇ ਤੇ ਕਰ ਦੇ। ਅੱਛਾ, ਠੀਕ ਹੈ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਹੁਣ ਦੁੱਧ ਉਤਰਾ ਸਤਾਰਾਂ ਅਠਾਰਾਂ ਲੀਟਰ ਘਰੋਂ ਚਵਾ ਦੋਗੇ?
ਦੁੱਧ ਵੀਰ ਜੀ ਦੋ ਡੰਗ ਅਸੀਂ ਚਵਾ ਕੇ ਦਵਾਂਗੇ।
ਤੁਹਾਡੇ ਘਰੋਂ ਕੋਈ ਚੁੱਕ ਲੈ ਜੇ ਹਨਾ?
ਹਾਂਜੀ, ਜੇ ਕੋਈ ਵੀਰ ਵੀਰ ਜੀ ਫੋਨ ਲਾਵੇ, ਭਾਵੇਂ ਲਾਗੇ ਦਾ ਭਾਵੇਂ ਦੂਰ ਦਾ ਵਾ, ਕੋਈ ਵੀਰ ਉਹ ਫੋਨ ਲਾਵੇ ਜਿਹਨੇ ਲੈਣੀ ਆ, ਸਵਾਦ ਵਾਲਾ ਵੀਰ ਫੋਨ ਨਾ ਲਾਵੇ ਬੰਦਾ।
ਹਾਂਜੀ। ਅੱਛਾ।
ਹਾਂਜੀ, ਕਈ ਵੀਰ ਵੀਰ ਜੀ ਹੁਣ ਪਿਛਲੀ ਵਾਰੀ ਕਈਆਂ ਨੇ ਹਜ਼ਾਰ ਹਜ਼ਾਰ ਸਾਈ ਪਾ ਕੇ ਡੰਗਰ ਹੀ ਖਿਲਾਰ ਛੱਡੇ ਆ। ਅਸੀਂ ਆਉਂਦੇ ਆ, ਅੱਜ ਉਹਨੇ ਭਲਕੇ ਆਉਂਦੇ ਆ।
ਅੱਛਾ। ਅੱਛਾ।
ਵੀਰ ਜੀ ਜਿਹਨੇ ਸਾਈ ਪਾਉਣੀ ਕੋਈ ਦੋ ਤਿੰਨ ਚਾਰ ਪੰਜ ਹਜ਼ਾਰ ਪਾਵੇ, ਜਿਹਨੂੰ ਫਿੱਟ ਬਹਿਣ ਲੈ ਜੇ, ਨਾ ਫਿੱਟ ਬਹਿਣ ਤੇ ਆਪਣੀ ਸਾਈ ਲੈ।
ਠੀਕ ਆ।
ਹਾਂਜੀ, ਸਵਾਦ ਵਾਲਾ ਵੀਰ ਫੋਨ ਨਾ ਲਾਵੇ।
ਠੀਕ ਆ।
ਹਾਂਜੀ, ਜਿਹਨੂੰ ਪਰਖਿਆ ਉਹਨੇ ਮਿੰਟ ਹੀ ਲਾਉਣਾ ਲੈਣ ਲੱਗਿਆ।
ਠੀਕ ਆ। ਤੇ ਹਾਂਜੀ ਹਾਂਜੀ।
ਇਹ ਵੀ ਜੀ ਸਾਹੀਵਾਲ ਜੋ ਸੂਆ ਇਹਦਾ ਪਹਿਲਾਂ ਮੂੰਹ ਛੇ ਦੰਦ ਜੋ।
ਅੱਛਾ ਜੀ। ਠੀਕ ਆ।
ਦੁੱਧ ਵੀ ਜੀ ਕੋਈ ਗਿਆਰਾਂ ਕਿਲੋ ਜੋ ਪੂਰਾ ਕੰਡੇ ਵਾਲਾ ਨੈਟ ਤਿਆਰ ਤਿਆਰ ਮੌਕੇ ਤੇ ਜੀ ਆ ਦੋ ਡੰਗ ਚਵਾ ਦੇਣਾ।
ਤਿਆਰ ਮੌਕੇ ਤੇ। ਠੀਕ ਆ।
ਹਾਂਜੀ, ਇਹਦੀ ਵੱਛੀ ਜੋ ਵੀਰ ਜੀ ਆ, ਆਹ ਵੱਛੀ ਜੋ।
ਇਹਦਾ ਬੱਚਾ ਕਿਹੜਾ ਜੇ? ਆਹ ਵੱਛੀ ਆ, ਆਪਣੇ ਸਮਝਣਾ ਕੋਈ ਲਾ ਲੇ ਕਿੰਨੇ ਕੁ ਚਿਰ ਦੀ ਆ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਹਾਂਜੀ ਵੀਰ ਜੀ।
ਤੇ ਥਣ ਤੇ ਦੇਖ ਸਕਦੇ ਜੇ ਲਾਗੇ ਤੇ। ਬਾਕੀ ਇਹ ਆ ਵੀ ਜਿਹਨੇ ਘਰ ਵਰਤਣਾ ਵਾ ਦੁੱਧ ਉਹਦੇ ਲਈ ਆਏ ਖਾਸ ਤੌਰ ਤੇ, ਸਾਹੀਵਾਲ ਗਾਂ ਆ ਤੇ ਚੰਗੇ ਦੁੱਧ ਵਾਲੀ ਆ।
ਵੀਰ ਜੀ ਗਰਮੀਆਂ 'ਚ ਗਰਮੀਆਂ 'ਚ ਇਹਨਾਂ ਹੀ ਦੁੱਧ ਦੇਣਾ ਗਾਵਾਂ ਨੂੰ, ਸਾਰੀਆਂ ਗਰਮੀਆਂ 'ਚ ਦੇਣਾ ਦੁੱਧ।
ਸਾਰੀਆਂ ਗਰਮੀਆਂ ਇਹਨੇ ਦੁੱਧ ਦੇ ਦੇਣਾ ਆ। ਤੇ ਬਾਕੀ ਇਹੋ ਜਿਹੀਆਂ ਗਾਵਾਂ ਨੂੰ ਨਾ ਕੋਈ ਠੰਡ ਦੀ ਹੁੰਦੀ ਤੇ ਨਾ ਕੋਈ ਗਰਮੀ ਦੀ। ਤੇ ਬਾਕੀ ਘਰ ਵਰਤਣ ਲਈ ਦੁੱਧ ਜਿਹੜਾ ਸਭ ਤੋਂ ਵਧੀਆ ਹੁੰਦਾ ਇਹਨਾਂ ਗਾਵਾਂ ਦਾ, ਜਿਹਨੇ ਘਰ ਪੀਣਾ ਜਾਂ ਬੱਚਿਆਂ ਲਈ ਖੜਨੀ ਆ ਉਹਦੇ ਲਈ ਚੰਗੀ ਆ।
ਚਲੋ
ਤੇ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਆ।
ਵੀਰ ਜੀ ਛੇ ਸੈਂਪਲ ਆਉਣ ਡਿਆ ਇਹਦਾ।
ਛੇ ਸੈਂਪਲ ਕਹਿੰਦੇ ਵੀ ਇਹਦਾ ਹੁਣ ਆਉਣ ਡਿਆ। ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਉਸ ਤਰ੍ਹਾਂ ਠੰਡੀ ਸੀਲ ਜੇ?
ਵੀਰ ਜੀ ਠੰਡੀ ਸੀਲ, ਠੰਡੀ ਸੀਲ, ਇਹੋ ਜਿਹੀ ਨਹੀਂ ਗੱਲ ਵੀਰ ਜੀ, ਠੰਡੀ ਸੀਲ।
ਅੱਛਾ,
ਹਾਂਜੀ,
ਰੱਸੀ ਪਾਓ ਤੇ ਚਵਾਈ ਕਰੋ ਹਨਾ।
ਰੱਸੀ ਪਾਓ ਤੇ ਚਵਾਈ ਕਰ ਲਓ ਵੀਰ ਜੀ, ਭਾਵੇਂ ਬੱਚਾ ਛੱਡੋ ਨਾ ਛੱਡੋ, ਇਹ ਵੀਰ ਜੀ ਆਪਣੀ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ, ਮੁੱਲ ਵੀਰ ਜੀ ਚਲੋ ਤੁਹਾਨੂੰ ਪਤਾ ਸਾਹੀਵਾਲ ਦੀ ਡਿਮਾਂਡ ਵੀ ਬੜੀ ਤੇ ਦੁੱਧ ਵੀ ਬੜਾ ਇਹਦਾ।
ਹਾਂਜੀ ਹਾਂਜੀ।
ਹਾਂਜੀ, ਮੁੱਲ ਕਰ ਲਈਏ ਪੰਤਾਲੀ ਹਜ਼ਾਰ,
ਨਹੀਂ ਕਰੀਏ ਕੁਛ, ਚਾਲੀ ਚੋਂ ਛੋਟ ਕਰੋ, ਕਿੰਨੀ ਕਰਨੀ ਜੇ?
ਤੁਸੀਂ ਦੱਸੋ। ਦੇ ਦਈਏ ਸੈਂਤੀ ਹਜ਼ਾਰ ਦੀ,
ਮੌਕੇ ਤੇ ਹੋਰ ਕਰ ਦੋਗੇ?
ਹੋਰ ਵੀਰ ਜੀ ਕਰ ਦਾਂਗੇ।
ਚਲੋ ਕੋਈ ਫੋਨ ਲਾਊਗਾ ਤਾਂ ਸੌਦਾ ਹੋ ਜਾਊ।
ਕੋਈ ਫੋਨ ਲਾਊਗਾ ਵੀਰ ਜੀ, ਫੋਨ ਲਾਵੇ ਦੇ ਦੇਵਾਂਗੇ, ਇਹ ਨਹੀਂ ਫਿਕਸ ਰੇਟ ਹੈ, ਦੇ ਦੇਵਾਂਗੇ।
ਠੀਕ ਹੈ ਜੀ। ਤੇ ਬਾਕੀ ਥਣ ਤੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ। ਬਾਕੀ ਇਹ ਵੀ ਜਿਹਨੇ ਘਰੇ ਚੋਣੀ ਆ ਉਹਦੇ ਲਈ ਚੰਗੀ ਹੈ।
ਜੇ ਕੋਈ ਵੀਰ ਜੇ ਕੋਈ ਜੋੜਾ ਲੈ ਜੇ ਨਾ, ਕੋਈ ਇਕੱਠਾ ਵੀਰ ਸਾਡੇ ਨਾਲ ਸੌਦਾ ਕਰ ਲੇ, ਜੋੜਾ ਲੈ ਜੇ, ਵੱਛੀ ਫ੍ਰੀ ਦੇ ਦਾਂਗੇ ਨਾਲ ਉਹਦੀ, ਉਹ ਕਾਲੀ ਵੱਛੀ ਆ ਫ੍ਰੀ ਦੇ ਦਾਂਗੇ ਨਾਲ।
ਹਾਂਜੀ ਹਾਂਜੀ। ਅੱਛਾ, ਉਹ ਪਰਲੀ ਵੱਛੀ। ਅੱਛਾ ਜੀ। ਆ ਕਾਲੀ ਵੱਛੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ ਉਤਰਾ ਹੀ ਨਾਲ।
ਆ ਵੇਖੋ ਥਣ ਥੁਣ ਵੇਖੋ ਵੀਰ ਜੀ ਵੱਛੀ ਦੇ, ਝੋਲੀ ਝੋਲੀ ਵੇਖੋ, ਇਹ ਖੀਰੀ ਜੋ।
ਠੀਕ ਹੈ ਜੀ।
ਹਾਂਜੀ, ਆਹ ਰੱਖੋ।
ਤੇ ਹੁਣ ਇੱਕ ਆਹ ਵੱਛੀ ਜੀ।
ਇਹ ਵੀਰ ਜੀ ਸਾਹੀਵਾਲ ਜੋ ਵੱਛੀ, ਇਹ ਵੀ ਵੀਰ ਜੀ ਖੀਰੀ ਜੋ ਮੂੰਹ।
ਠੀਕ ਆ। ਇਹ ਵੀ ਖੀਰੀ ਆ।
ਹਾਂਜੀ, ਬਣੀ ਹੈਗੀ ਜੋ ਮਹੀਨੇ ਡੇਢ ਮਹੀਨੇ ਦੀ, ਅਸੀਂ ਸੀਮਨ ਵਿਖਾ ਦਾਂਗੇ, ਸੀਮਨ ਸਾਡੇ ਕੋਲ ਪਿਆ ਜੋ।
ਅੱਛਾ।
ਹਾਂਜੀ ਵੀਰ ਜੀ, ਬਹੁਤ ਵਧੀਆ ਟੀਕਾ ਇਹਨੂੰ ਭਰਾਇਆ ਵਾ।
ਅੱਛਾ।
ਹਾਂਜੀ, ਵੀਹ ਪੰਜੀ ਕਿਲੋ ਵਾਲੀ ਮਾਂ, ਇਹਦੀ ਮਾਂ ਦਾ ਰਿਕਾਰਡ ਹੈ ਜਿਹਦੀ ਵੱਛੀ ਆ।
ਠੀਕ ਆ।
ਹਾਂਜੀ, ਆਪਣੇ ਘਰ ਦੀ ਗਾਂ ਸੀ ਉਹਦੀ, ਉਹਦੀ ਵੱਛੀ ਆ।
ਠੀਕ ਆ।
ਹਾਂਜੀ, ਇਹਦਾ ਮੁੱਲ ਵੀਰ ਜੀ
ਤੇ ਇਹਦਾ ਮੁੱਲ?
ਤੁਸੀਂ ਦੱਸ ਦਿਓ।
ਤੁਸੀਂ ਦੱਸਣਾ ਵਾ ਕਿ
ਕਰ ਦਈਏ ਵੀਹ ਹਜ਼ਾਰ?
ਜੈਸ ਨੋ ਕਰ ਦਿਓ ਆਪ ਹੀ।
ਕਰ ਦੇ ਦਈਏ ਪੰਦਰਾਂ ਦੀ।
ਕਰਨੀ ਛੋਟ ਛਾਟ ਹੋਰ?
ਕਰ ਦਾਂਗੇ ਵੀਰ ਜੀ, ਫੋਨ ਲਾ ਦੇ।
ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗੀ, ਹਨਾ?
ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਜੇ ਕੋਈ ਜੋੜਾ ਹੈ ਵੀਰ ਜੀ, ਤਿੰਨੇ ਲਊ ਇੱਕ ਲੱਖ ਦਸ ਹਜ਼ਾਰ ਦੀਆਂ ਦੇ ਦਾਂਗੇ।
ਅੱਛਾ,
ਤਿੰਨੇ ਲਊ ਇੱਕ ਦਸ ਦੀਆਂ ਦੇ ਦਾਂਗੇ ਸਾਰੀਆਂ। ਜੇ ਕੋਈ ਇਕੱਠਾ ਵੀਰ, ਜੇ ਕੋ ਕੱਲੀ ਲਿਆ ਕਿਰਾਇਆ ਲੱਗਦਾ ਕੋਈ, ਤਿੰਨੇ ਲਊ ਇੱਕ ਲੱਖ ਦਸ ਹਜ਼ਾਰ ਦੀਆਂ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹੋਰ ਵੀ ਮਾਨਤਾਨ ਕਰ ਦਾਂਗੇ ਇੱਕ ਲੱਖ ਦਾ।
ਮਾਨਤਾਨ ਹੋ ਜਾਊਗਾ ਮੌਕੇ ਤੇ ਕਿ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਆਪਣੀ ਸਮਝਣਾ ਵੇਖ ਕੇ, ਚਵਾਈ ਕਰਕੇ, ਤਸੱਲੀ ਕਰਕੇ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ, ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ।